ਸਾਧ ਸੰਗਤ ਜੀ, ਆਪ ਜੀ ਨੇ 22 ਅੰਗ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰਵਣ ਕਰ ਲਏ ਸੀ ਸੰਥਿਆ ਦੇ ਰੂਪ ਦੇ ਵਿੱਚ। ਅੱਜ ਅੱਗੇ ਸੰਥਿਆ ਆਰੰਭ ਹੋਣ ਜਾ ਰਹੀ ਹੈ। ਹਾਂਜੀ।
ਸ੍ਰੀ ਰਾਗ ਮਹੱਲਾ ਪਹਿਲਾ। ਹਰ ਹਰ ਜਪਹੁ ਪਿਆਰਿਆ, ਗੁਰਮਤਿ ਲੇ ਹਰ ਬੋਲ। ਮਨ ਸੱਚ ਕਸਵੱਟੀ ਲਾਈਐ, ਤੁਲੀਐ ਪੂਰੈ ਤੋਲ। ਕੀਮਤ ਕਿਨੈ ਨ ਪਾਈਐ, ਰਿੱਧ ਮਾਨਕ ਮੋਲ ਅਮੋਲ। ਭਾਈ ਰੇ ਹਰ ਹੀਰਾ ਗੁਰ ਮਾਹੇ, ਸਤ ਸੰਗਤ ਸਤਿਗੁਰ ਪਾਈਐ, ਅਹਨਿਸ ਸਬਦ ਸਲਾਹੇ। ਰਹਾਉ। ਸੱਚ ਵਖਰ ਤਨ ਰਾਸ ਲੈ, ਪਾਈਐ ਗੁਰ ਪਰਗਾਸ। ਜਿਉ ਅਗਨ ਮਰੈ ਜਲ ਪਾਇਐ, ਤਿਉ ਤ੍ਰਿਸ਼ਨਾ ਦਾਸਨ ਦਾਸ। ਜਮ ਜੰਦਾਰ ਨ ਲੱਗਈ, ਇਉ ਭੌਜਲ ਤਰੈ ਤਰਾਸ। ਗੁਰਮੁਖ ਕੂੜ ਨਾ ਭਾਵਈ, ਸੱਚ ਰਤੇ ਸੱਚ ਪਾਏ। ਸਾਕਤ ਸੱਚ ਨਾ ਭਾਵਈ, ਕੂੜੈ ਕੂੜੀ ਪਾਏ। ਸੱਚ ਰਤੇ ਗੁਰ ਮੇਲਿਐ, ਸੱਚੇ ਸੱਚ ਸਮਾਏ। ਮਨ ਮਹਿ ਮਾਣਕ ਲਾਲ ਨਾਮ, ਰਤਨ ਪਦਾਰਥ ਹੀਰ। ਸੱਚ ਵਖਰ ਤਨ ਨਾਮ ਹੈ, ਘਟ ਘਟ ਗਹਿਰ ਗੰਭੀਰ। ਨਾਨਕ ਗੁਰਮੁਖ ਪਾਈਐ, ਦਇਆ ਕਰੇ ਹਰ ਹੀਰ। ਸ੍ਰੀ ਰਾਗ ਮਹੱਲਾ ਪਹਿਲਾ। ਭਰਮੇ ਪਾਹੇ ਨ ਵਿਝਵੈ, ਜੇ ਭਵੈ ਦਸੰਤਰ ਦੇਸ। ਅੰਤਰ ਮੈਲ ਨ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ।
ਭਰਮੇ ਪਾਹੇ ਨਾ ਵਿਝਵੈ, ਇਹ ਜਿਹੜਾ ਵਿਝਵੈ ਇਹ ਪੋਲਾ ਬੋਲਣਾ ਹੈ, ਅਧਕ ਨਹੀਂ ਲਾਉਣਾ ਇੱਥੇ। ਭਰਮੇ ਪਾਹੇ ਨਾ ਵਿਝਵੈ, ਜੇ ਭਵੈ ਦਿਸੰਤਰ ਦੇਸ। ਚਲੋ ਜੀ।
ਭਰਮੇ ਪਾਹੇ ਨ ਵਿਝਵੈ, ਜੇ ਭਵੈ ਦਸੰਤਰ ਦੇਸ। ਅੰਤਰ ਮੈਲ ਨ ਉਤਰੈ, ਧ੍ਰਿਗ ਜੀਵਨ ਧ੍ਰਿਗ ਵੇਸ। ਹੋਰ ਕਿਤੈ ਭਗਤ ਨਾ ਹੋਵਈ, ਬਿਨ ਸਤਿਗੁਰ ਕੇ ਉਪਦੇਸ। ਮਨ ਰੇ ਗੁਰਮੁਖ ਗਿਆਨ, ਗੁਰਮੁਖ ਅਗਨ ਨਿਵਾਰ। ਗੁਰ ਕਾ ਕਹਿਆ ਮਨ ਵਸੈ, ਹਉਮੈ ਤਿਸਨਾ ਮਾਰ। ਰਹਾਉ। ਮਨ ਮਾਨਕ ਨਿਰਮੋਲ ਨਿਰਮੋਲ ਹੈ, RAM ਨਾਮ ਪਤ ਪਾਏ। ਮਿਲ ਸਤ ਸੰਗਤ ਹਰ ਪਾਈਐ, ਗੁਰਮੁਖ ਹਰ ਲਿਵ ਲਾਏ। ਆਪ ਗਿਆ ਸੁਖ ਪਾਇਆ, ਮਿਲ ਸਲਲੈ ਸਲਲ ਸਮਾਏ। ਜਿਨ ਹਰ ਹਰ ਨਾਮ ਨ ਚੇਤਿਓ, ਸੋ ਔਗਣ ਆਵੈ ਜਾਏ। ਜਿਸ ਸਤਿਗੁਰ ਪੁਰਖ ਨ ਭੇਟਿਓ, ਸੋ ਭੌਜਲ ਪਚੈ ਪਚਾਏ। ਇਹੋ ਮਾਨਕ ਜੀਉ ਨਿਰਮੋਲ ਹੈ, ਇਹੋ ਕੌਡੀ ਬਦਲੈ ਜਾਏ। ਜਿਨਾ ਸਤਿਗੁਰ ਰਸ ਮਿਲੈ, ਸੇ ਪੂਰੇ ਪੁਰਖ ਸੁਜਾਨ। ਗੁਰ ਮਿਲ ਭੌਜਲ ਲੰਘੀਐ, ਦਰਗਹਿ ਪਤ ਪ੍ਰਵਾਨ। ਨਾਨਕ ਤੇ ਮੁਖ ਉਜਲੇ, ਧੁਨ ਉਪਜੈ ਸ਼ਬਦ ਨੀਸਾਨ। ਸ੍ਰੀ ਰਾਗ ਮਹੱਲਾ ਪਹਿਲਾ।
ਵਣਜ ਕਰਹੁ ਵਣਜਾਰਿਓ, ਵਖਰ ਲੇਹੁ ਸਮਾਲ। ਤੈਸੀ ਵਸਤ ਵਿਸਾਹੀਐ, ਜੈਸੀ ਨਿਬਹਿ ਨਾਲ। ਅੱਗੈ ਸਾਹੁ ਸੁਜਾਨ ਹੈ, ਲੈਸੀ ਵਸਤ ਸਮਾਲ। ਭਾਈ ਰੇ ਰਾਮ ਕਹੋ ਚਿਤ ਲਾਏ, ਹਰ ਜਸ ਵਖਰ ਲੈ ਚਲਹੁ, ਸਹੁ ਦੇਖੈ ਪਤੀਆਏ। ਰਹਾਉ। ਜਿਨਾ ਰਾਸ ਨਾ ਸੱਚ ਹੈ, ਕਿਉ ਤਿਨਾ ਸੁਖ ਹੋਏ। ਖੋਟੈ ਵਣਜ ਵਣਜੀਐ, ਮਨ ਤਨ ਖੋਟਾ ਹੋਏ। ਫਾਹੀ ਫਾਥੇ ਮਿਰਗ ਜਿਉ, ਦੂਖ ਕਨੋ ਨਿਤ ਰੋਏ। ਖੋਟੇ ਪੋਤੈ ਨਾ ਪਵਹਿ, ਤਿਨ ਹਰ ਗੁਰ ਦਰਸ ਨਾ ਹੋਏ। ਖੋਟੇ ਜਾਤ ਨਾ ਪਤ ਹੈ, ਖੋਟ ਨਾ ਸੀਜਸ ਕੋਏ। ਖੋਟੇ ਖੋਟ ਕਮਾਵਨਾ, ਆਏ ਗਿਆ ਪਤ ਖੋਏ। ਨਾਨਕ ਮਨ ਸਮਝਾਈਐ, ਗੁਰ ਕੈ ਸ਼ਬਦ ਸਾਲਾਹ। ਰਾਮ ਨਾਮ ਰੰਗ ਰਤਿਆ, ਭਾਰ ਨਾ ਭਰਮ ਤਿਨਾਹ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ।
ਹਰ ਜਪ ਲਾਹਾ ਅਗਲਾ, ਅਗਲਾ ਤੇ ਵਿਸਰਾਮ ਲਾਉਣਾ ਹੈ। ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ। ਚਲੋ ਜੀ।
ਹਰ ਜਪ ਲਾਹਾ ਅਗਲਾ, ਨਿਰਭਉ ਹਰ ਮਨ ਮਾਹ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ। ਪੱਬਨ ਕੇਰੇ ਪੱਤ ਜਿਉ, ਢਲ ਢੁਲ ਜੁੰਮਨ ਹਾਰ। ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨੋ ਹੁਲਾ। ਦਿਨ ਥੋਰੜੇ ਥੱਕੇ ਭਇਆ, ਪੁਰਾਣਾ ਚੋਲਾ। ਰਹਾਉ। ਸੱਜਣ ਮੇਰੇ ਰੰਗੁਲੇ, ਜਾਇ ਸੁਤੇ ਜੀਰਾਨ। ਹਉ ਭੀ ਵੰਜਾਂ ਡੂਮਣੀ, ਰੋਵਾ ਝੀਣੀ ਬਾਣ। ਕੀ ਨਾ ਸਨੇਹੀ ਗੋਰੀਏ, ਆਪਨ ਕੰਨੀ ਸੋਏ।
ਦੁਬਾਰਾ, ਸੱਜਣ ਮੇਰੇ ਰੰਗਲੇ, ਜਾਏ ਸੁੱਤੇ ਜੀਰਾਣ। ਹਉ ਭੀ, ਹਾਹੇ ਟਿੱਪੀ ਆ, ਹਉ ਭੀ ਵੰਜਾਂ ਡੁੰਮਣੀ, ਰੋਵਾਂ ਝੀਣੀ ਬਾਣ। ਚਲੋ ਜੀ।
ਹਉ ਭੀ ਵੰਜਾਂ ਡੂਮਣੀ, ਰੋਵਾ ਝੀਣੀ ਬਾਣ। ਕੀ ਨਾ ਸੁਨੇਹੀ ਗੋਰੀਏ, ਆਪਨ ਕੰਨੀ ਸੋਏ। ਲੱਗੀ ਆਵੈ ਸਾਹੁਰੈ, ਨਿਤ ਨਾ ਪਈਆ ਹੋਏ। ਨਾਨਕ ਸੁੱਤੀ ਪਈਐ, ਜਾਨ ਵਿਰਤੀ ਸੰਨ।
ਜਾਨ ਵਿਰਤੀ ਸੰਨ, ਅਧਕ ਲਾ ਕੇ ਬੋਲਣਾ ਹੈ, ਜਾਨ ਵਿਰਤੀ ਸੰਨ।
ਨਾਨਕ ਸੁੱਤੀ ਪਈਐ, ਜਾਨ ਵਿਰਤੀ ਸੰਨ। ਗੁਨਾ ਗਵਾਈ ਗੰਠੜੀ, ਅਵਗਨ ਚੱਲੀ ਬੰਨ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਦੂਜਾ। ਆਪੇ ਰਸੀਆ ਆਪ ਰਸ।
ਇੱਥੇ ਜਿਹੜਾ ਇਹ ਦੂਜਾ ਆਇਆ ਹੈ ਗਿਣਤੀ ਵਾਲਾ, ਜਿਹੜਾ ਦੋ ਲਿਖਿਆ, ਇਹ ਨਹੀਂ ਉਚਾਰਨ ਕਰਨਾ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਇੱਥੇ ਪਹਿਲਾਂ ਹੁਣ ਪੰਜਾਬੀ 'ਚ ਲਿਖਿਆ ਆਇਆ ਹੈ।
ਹਾਂਜੀ।
ਗੁਰਮੁਖੀ ਅੱਖਰਾਂ 'ਚ ਲਿਖਿਆ ਨਾ? ਹਾਂਜੀ। ਜਿਹੜਾ ਪਿਛਲਾ ਹੁਣ ਗਿਣਤੀ ਵਾਲਾ ਹੈ, ਇਹ ਨਹੀਂ ਬੋਲਣਾ। ਜੇ ਪਹਿਲਾਂ ਗਿਣਤੀ ਆਉਂਦਾ, ਪਿੱਛੇ ਪੰਜਾਬੀ 'ਚ ਲਿਖਿਆ ਆਉਂਦਾ ਹੈ, ਗੁਰਮੁਖੀ 'ਚ ਲਿਖਿਆ ਆਉਂਦਾ ਹੈ, ਫਿਰ ਦੋਨੇ ਬੋਲਣੇ ਆ।
ਠੀਕ ਹੈ।
ਜੇ ਪਹਿਲਾਂ ਪੰਜਾਬੀ 'ਚ ਲਿਖਿਆ ਆਉਂਦਾ, ਇੱਥੇ ਹੁਣ ਪਹਿਲਾਂ ਪੰਜਾਬੀ 'ਚ ਲਿਖਿਆ ਆਇਆ ਹੈ ਗੁਰਮੁਖੀ 'ਚ।
ਹਾਂਜੀ।
ਇਹ ਬੋਲਣਾ, ਪਿਛਲਾ ਨਹੀਂ ਬੋਲਣਾ। ਤੇ ਜੇ ਪਹਿਲਾਂ ਗਿਣਤੀ ਵਾਲਾ ਆ ਗਿਆ ਲਿਖਿਆ, ਪਿੱਛੇ ਆ ਗਿਆ ਲਿਖਿਆ ਆਇਆ ਗੁਰਮੁਖੀ 'ਚ, ਹਾਂਜੀ, ਫਿਰ ਦੋਨੇ ਬੋਲਣੇ ਆ।
ਠੀਕ।
ਚਲੋ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਆਪੇ ਰਸੀਆ ਆਪ ਰਸ, ਆਪੇ ਰਾਵਣਹਾਰ, ਆਪੇ ਹੋਵੈ ਚੋਲੜਾ, ਆਪੇ ਸੇਜ ਪਤਾਰ। ਰੰਗ ਰਤਾ ਮੇਰਾ ਸਾਹਿਬ, ਰਵ ਰਹਿਆ ਭਰਪੂਰ। ਰਹਾਉ। ਆਪੇ ਮਾਛੀ ਮਾਛੁਲੀ, ਆਪੇ ਪਾਣੀ ਜਾਲ, ਆਪੇ ਜਾਲ ਮਨਕੜਾ, ਆਪੇ ਅੰਦਰ ਲਾਲ। ਆਪੇ ਬਹੁ ਬਿਧ ਰੰਗੁਲਾ, ਸਖੀਏ ਮੇਰਾ ਲਾਲ। ਨਿਤ ਰਵੈ ਸੁਹਾਗਣੀ, ਦੇਖ ਹਮਾਰਾ ਹਾਲ। ਪ੍ਰਣਵੈ ਨਾਨਕ ਬੇਨਤੀ, ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ, ਆਪੇ ਵੇਖ ਵਿਗਸ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਅਪਾਉ ਸਾਰੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਇਉ ਪਾਵਸ ਪਦ ਨਿਰਬਾਣੀ। ਕਾਹੇ ਗਰਬਸ ਮੂੜੇ ਮਾਇਆ।
ਮਨ ਕਿਰਸਾਨ ਹਰਿ ਹਿਰਦੈ ਜਮਾਇ ਲੈ, ਇਉ ਪਾਵਸ ਪਦ, ਇਹ ਪਦ ਪੋਲਾ ਬੋਲਣਾ ਹੈ। ਇਉ ਪਾਵਸ ਪਦ ਨਿਰਬਾਣੀ। ਚਲੋ ਜੀ।
ਇਉ ਪਾਵਸ ਪਦ ਨਿਰਬਾਣੀ। ਕਾਹੇ ਗਰਬਸ ਮੂੜੇ ਮਾਇਆ।
ਕਾਹੇ ਗਰਬਸ ਮੂੜੇ ਮਾਇਆ, ਮੂੜੇ ਦੇ ਵਿਸਰਾਮ ਲਾ ਕੇ। ਚਲੋ।
ਕਾਹੇ ਗਰਬਸ ਮੂੜੇ ਮਾਇਆ। ਪਿਤ ਸੁਤੋ ਸਗਲ ਕਲਤਰ ਮਾਤਾ, ਤੇਰੇ ਹੋਹਿ ਨ ਅੰਤ ਸਖਾਇਆ। ਰਹਾਉ। ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਇ ਧਿਆਈ। ਜਪ ਤਪ ਸੰਜਮ ਹੋਇ ਜਬ ਰਾਖੇ, ਕਮਲ ਬਿਗਸੈ ਮਧ ਆਸਰਮਾਈ। 20 ਸਪਤਾਹ ਰਹੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ। 10 18 ਮੈਂ ਅਪਰੰਪਰੋ ਚੀਨੈ, ਕਹਿ ਨਾਨਕ ਇਵ ਏਕ ਤਾਰੈ।
ਸਾਧ ਸੰਗਤ ਜੀ, ਆਪ ਜੀ ਨੇ 24 ਅੰਗ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।